ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਨਪ੍ਰੀਤ ਕੌਰ ਅੱਜ ਫਿਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਵਾਇਰਲ ਹੋ ਰਹੀ ਪਾਣੀਪਤ ਦੀ ਨਿਊਜ਼ ਬਾਰੇ, ਤੇ ਇਸ ਬਾਰੇ ਆਪਾਂ ਗੱਲ ਕਰਾਂਗੇ ਸਤਵਿੰਦਰ ਸਰ ਜੀ ਨਾਲ। ਸਰ ਸਾਨੂੰ ਦੱਸਣਗੇ ਵੀ ਇਹ ਪੂਰਾ ਮਾਮਲਾ ਕੀ ਸੀ। ਸਰ, ਜੋ ਇੱਕ ਬਹੁਤ ਹੀ ਸੋਸ਼ਲ ਮੀਡੀਆ ਤੇ ਨਿਊਜ਼ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਾਣੀਪਤ ਵਿੱਚ ਇੱਕ ਮੰਦਿਰ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਤੇ ਨਿਹੰਗ ਸਿੰਘਾਂ ਵੱਲੋਂ ਉਸ ਮੰਦਿਰ ਵਿੱਚੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਕਿਤੇ ਹੋਰ ਲਿਜਾਇਆ ਗਿਆ, ਤੇ ਇਸ ਬਾਰੇ ਸੋਸ਼ਲ ਮੀਡੀਆ ਤੇ ਕਾਫੀ ਨੈਗੇਟਿਵ ਕਮੈਂਟਸ ਨੇ, ਲੋਕ ਉਹਨਾਂ ਨੂੰ ਬੁਰਾ ਭਲਾ ਬੋਲ ਰਹੇ ਨੇ। ਇਹ ਪੂਰਾ ਮਾਮਲਾ ਕੀ ਸੀ, ਇਹਦੇ ਬਾਰੇ ਨਾ ਥੋੜਾ ਡਿਟੇਲ ਵਿੱਚ ਦੱਸੋ।
ਬੇਸਿਕਲੀ ਲੋਕਾਂ ਨੂੰ ਪੂਰੀ ਖਬਰ ਦਾ ਪਤਾ ਹੀ ਨਹੀਂ ਕਿ ਪੂਰਾ ਮਾਮਲਾ ਸੀਗਾ ਕੀ, ਹੈ ਨਾ। ਨੈਗੇਟਿਵ ਕਮੈਂਟ ਜਾਂ ਫਿਰ ਕੁਝ ਵੀ, ਉਹ ਤਾਂ ਚਲੋ ਬੜਾ ਸੌਖਾ ਵਾ, ਹਰ ਕੋਈ ਕਰ ਦਿੰਦਾ। ਤੇ ਪੂਰਾ ਮਾਮਲਾ ਇਹਦੇ ਰਿਲੇਟਡ ਇਹ ਸੀ ਕਿ ਇੱਕ ਮੰਦਿਰ ਸੀਗਾ ਪਾਣੀਪਤ ਦੇ ਵਿੱਚ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ ਉਹਨਾਂ ਨੇ, ਤੇ ਕੋਈ ਗਲਤ ਨਹੀਂ, ਚਲੋ ਠੀਕ ਹੈ। ਤੇ ਉੱਥੇ ਗੁਰੂ ਰਹਿਤ ਮਰਿਆਦਾ ਦਾ ਪਾਲਨ ਨਹੀਂ ਹੋ ਰਿਹਾ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਕੀਤਾ ਸੀ, ਬਟ ਗੁਰੂ ਰਹਿਤ ਮਰਿਆਦਾ ਜੋ ਇੱਕ ਸਿੱਖ ਧਰਮ ਦੇ ਵਿੱਚ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਣ ਲਈ ਜ਼ਰੂਰੀ ਹੁੰਦੀ ਹੈ, ਤੇ ਉਸ ਦਾ ਪਾਲਨ ਨਹੀਂ ਕੀਤਾ ਹੋਇਆ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਉਹਦੇ ਅੱਗੇ ਨੱਚਣਾ, ਉਹਨਾਂ ਦੇ ਬਰਾਬਰ ਗੱਦੀ ਲਗਾ ਕੇ ਬੈਠਣਾ, ਇਹ ਸਿੱਖ ਧਰਮ ਦੇ ਵਿੱਚ ਅਲਾਊਡ ਨਹੀਂ ਹੈ। ਤੇ ਇਸ ਦੀ ਇੱਕ ਵੀਡੀਓ ਪਾਣੀਪਤ ਦੇ ਕਿਸੇ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਉੱਥੇ ਇੰਸਟਾਗ੍ਰਾਮ ਤੇ ਪਾਈ ਗਈ ਸੀ ਕਿ ਐਦਾਂ ਐਦਾਂ ਇੱਥੇ ਹੋ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਉਸ ਨੌਜਵਾਨ ਨੇ ਉਹਨਾਂ ਨੂੰ ਸਮਝਾਇਆ ਵੀ, ਬਟ ਉਹ ਨਹੀਂ ਸਮਝੇ। ਤੇ ਉਹਨੇ ਜਦੋਂ ਵੀਡੀਓ ਪਾਈ, ਉਹ ਵੀਡੀਓ ਵਾਇਰਲ ਹੋਈ, ਫਿਰ ਨਿਹੰਗ ਸਿੰਘਾਂ ਨੂੰ ਪਤਾ ਚੱਲਿਆ ਤੇ ਨਿਹੰਗ ਸਿੰਘ ਉੱਥੇ ਗਏ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਸੀਗਾ, ਹੈ ਨਾ, ਉੱਥੋਂ ਦੀ ਲੈ ਕੇ ਕਿਸੇ ਹੋਰ ਵਧੀਆ ਜਗ੍ਹਾ ਤੇ ਸਥਾਪਿਤ ਕੀਤਾ। ਤੇ ਇਹਦੇ 'ਚ ਗਲਤ ਕੀ ਹੈ? ਜੇ ਗੁਰੂ ਰਹਿਤ ਮਰਿਆਦਾ ਦਾ ਪਾਲਨ ਨਹੀਂ ਹੋ ਰਿਹਾ ਤੇ ਉਹਨਾਂ ਨੇ ਉੱਥੋਂ ਦੀ ਲੈ ਕੇ ਕਿਤੇ ਹੋਰ ਸਥਾਪਿਤ ਕਰਤਾ।
ਪਰ ਸਰ, ਕਈ ਲੋਕ ਨਾ ਇਹਨੂੰ ਗਲਤ ਵੇ ਨਾਲ ਲੈ ਕੇ ਜਾ ਰਹੇ ਆ। ਲੋਕ ਕਹਿ ਰਹੇ ਆ ਵੀ ਉਹ ਹਿੰਦੂ ਸੀ, ਉਹਨਾਂ ਨੇ ਮੰਦਿਰ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ, ਇਸ ਲਈ ਨਿਹੰਗ ਸਿੰਘਾਂ ਨੇ ਐਵੇਂ ਕਰਿਆ। ਸਰ, ਇਹਨੂੰ ਤੁਸੀਂ ਕਿਸ ਹੱਦ ਤੱਕ ਠੀਕ ਕਹਿੰਦੇ ਹੋ?
ਦੇਖੋ, ਮੇਰੇ ਅਕੋਰਡਿੰਗ ਤਾਂ ਇਹ ਜੋ ਲੋਕਾਂ ਦੀ ਸੋਚ ਹੈ, ਗਲਤ ਹੈ। ਹਰੇਕ ਚੀਜ਼ ਨੂੰ ਧਰਮਾਂ ਦੇ ਮੁੱਦੇ ਵੱਲ ਲੈ ਕੇ ਜਾਣਾ ਅੱਜ ਕੱਲ੍ਹ ਸਾਡੇ ਇੰਡੀਆ ਦਾ ਟਰੈਂਡ ਬਣ ਗਿਆ। ਤੇ ਹੁਣ ਇਹਨੂੰ ਵੀ ਧਰਮ ਦੇ ਮੁੱਦੇ ਵੱਲ ਲੈ ਗਏ, ਜਦ ਕਿ ਇਹ ਧਰਮ ਦਾ ਮੁੱਦਾ ਨਹੀਂ ਹੈ, ਇਹ ਰਹਿਤ ਮਰਿਆਦਾ ਦਾ ਮੁੱਦਾ ਹੈ ਕਿ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ, ਹਰੇਕ ਧਰਮ ਲਈ ਦਰਵਾਜ਼ਾ ਖੁੱਲ੍ਹਾ ਵਾ। ਬਟ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਤੁਸੀਂ ਰਹਿਤ ਮਰਿਆਦਾ ਦਾ ਪਾਲਨ ਨਹੀਂ ਕਰ ਰਹੇ, ਤੇ ਕੁਛ ਮੈਟਰ ਨਹੀਂ ਕਰਦਾ ਕਿ ਤੁਸੀਂ ਕਿਹੜੇ ਧਰਮ ਤੋਂ ਹੋ। ਜੇ ਇੱਕ ਸਿੱਖ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਉਹਦੀ ਰਹਿਤ ਮਰਿਆਦਾ ਦਾ ਪਾਲਨ ਨਾ ਕਰਦਾ, ਤੇ ਸ਼ਾਇਦ ਮੈਨੂੰ ਲੱਗਦਾ ਕਿ ਨਿਹੰਗ ਸਿੰਘਾਂ ਨੇ ਇੱਥੇ ਵੀ ਇਹੀ ਸਟੈਪ ਚੱਕਣਾ ਸੀ।
ਠੀਕ ਹੈ ਸਰ, ਸੋਸ਼ਲ ਮੀਡੀਆ 'ਤੇ ਨੌਜਵਾਨ ਪੀੜ੍ਹੀ ਮਤਲਬ ਇੱਕ ਪਾਸਾ ਦੇਖਦੀ ਆ, ਦੂਜਾ ਪਾਸਾ ਨਹੀਂ ਦੇਖਦੀ, ਹੈ ਨਾ?
ਹੂੰ ਹੂੰ
ਉਹ ਕਾਫੀ ਉਹਨਾਂ ਨੂੰ ਨੈਗੇਟਿਵ ਕਮੈਂਟ ਬੋਲਦੇ ਪਏ ਆ, ਉਹਨਾਂ ਨੂੰ ਗੁੰਡਾ ਤੱਕ ਬੋਲਿਆ ਜਾ ਰਿਹਾ। ਇਹ ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਸਹੀ ਹੈ?
ਪਤਾ ਕੀ, ਪਹਿਲਾਂ ਜਦੋਂ ਕੋਈ ਨੌਲੇਜ ਲੈਣੀ ਹੁੰਦੀ ਸੀ ਤਾਂ ਅਲੱਗ ਤਰੀਕੇ ਸੀ, ਕਿਤਾਬਾਂ ਪੜ੍ਹੀਆਂ ਜਾਂਦੀਆਂ ਸੀ ਜਾਂ ਹੋਰ ਤਰੀਕੇ ਸੀ। ਅੱਜ ਕੱਲ੍ਹ ਸਾਰੇ ਹੀ ਫੇਸਬੁੱਕ ਹੀ ਵਿਦਵਾਨ ਬਣੇ ਪਏ ਆ, ਹੈ ਨਾ? ਜਿੰਨਾ ਕੁ ਫੇਸਬੁੱਕ 'ਤੇ ਦਿਖਾਇਆ ਉਨਾ ਕੁ ਅਗਲਿਆਂ ਨੇ ਸੱਚ ਮੰਨ ਲਿਆ। ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਅਤੇ ਸਹੀ ਗਲਤ ਦੇ ਫੈਸਲੇ ਲੈਣ ਲੱਗ ਗਏ। ਪਹਿਲੀ ਗੱਲ ਤਾਂ ਕਿਸੇ ਨੂੰ ਸਹੀ ਗਲਤ ਕਹਿਣ ਵਾਲੇ ਆਪਾਂ ਮੈਂ ਵੀ ਕੋਈ ਨਹੀਂ ਹੁੰਦਾ, ਨਾ ਕੋਈ ਜਿਹੜੇ ਲੋਕ ਸੋਸ਼ਲ ਮੀਡੀਆ ਦੇਖ ਰਹੇ ਉਹ ਵੀ ਕੋਈ ਨਹੀਂ ਹੁੰਦੇ। ਅਸਲ 'ਚ ਗੱਲ ਕੀ ਹੈ, ਉਹਦੀ ਪੁਸ਼ਟੀ ਨਹੀਂ ਕਰਨੀ ਅਤੇ ਥੱਲੇ ਕਮੈਂਟ ਕਰਨੇ ਬੜੇ ਸੌਖੇ ਆ। ਅਤੇ ਨਿਹੰਗ ਸਿੰਘਾਂ ਨੂੰ ਜਿਹੜੇ ਲੋਕ ਗੁੰਡਾ ਕਹਿ ਰਹੇ ਹੈ, ਉਹ ਆਪਣੇ ਗੁਰੂ ਦੀ ਰਹਿਤ ਮਰਿਆਦਾ ਦਾ ਪਾਲਣ ਕਰ ਰਹੇ ਹੈ ਕਿ ਉਹਨਾਂ ਨੇ ਉੱਥੇ ਜਾ ਕੇ ਕੋਈ ਗੁੰਡਾਗਰਦੀ ਨਹੀਂ ਕੀਤੀ, ਕੋਈ ਮਾਰ ਕੁਟਾਈ ਦੀ ਵੀਡੀਓ ਮੇਰੇ ਸਾਹਮਣੇ ਤਾਂ ਆਈ ਨਹੀਂ।
ਪਰ ਸਰ, ਆਪਾਂ ਦੇਖਦੇ ਹਾਂ ਕੋਈ ਵੀ ਪ੍ਰੋਬਲਮ ਹੁੰਦੀ ਆ, ਕੁਛ ਵੀ ਹੁੰਦਾ, ਨਿਹੰਗ ਸਿੰਘ ਹੀ ਸਭ ਤੋਂ ਪਹਿਲਾਂ ਅੱਗੇ ਆਉਂਦੇ ਆ, ਹੈ ਨਾ?
ਅਤੇ ਨਿਹੰਗ ਸਿੰਘਾਂ ਕਰਕੇ ਹੀ ਅੱਜ ਸਿੱਖ ਧਰਮ ਦਾ ਜੇ ਮੈਂ ਕਹਾਂ ਕਿ ਰੋਬ ਬਚਿਆ ਥੋੜ੍ਹਾ ਬਹੁਤਾ, ਅਤੇ ਉਹ ਨਿਹੰਗ ਸਿੰਘਾਂ ਕਰਕੇ ਹੀ ਬਚਿਆ ਹੋਇਆ ਕਿ ਇੱਕ ਆਮ ਨੌਜਵਾਨ, ਸਿੱਖ ਨੌਜਵਾਨ ਜੇ ਆਪਾਂ ਕਹੀਏ, ਹੈ ਨਾ, ਅਤੇ ਨਿਹੰਗ ਸਿੰਘਾਂ ਨੂੰ ਦੇਖ ਕੇ ਹੀ ਜਿਵੇਂ ਕਹਿ ਲਓ ਕਿ ਇੱਕ ਵਾਰੀ ਰੌਂਗਟੇ ਖੜ੍ਹੇ ਹੋ ਜਾਂਦੇ ਦੂਜਿਆਂ ਦੇ।
ਹੂੰ ਹੂੰ ਹਾਂਜੀ। ਹਾਂਜੀ ਹਾਂਜੀ।
ਅਤੇ ਨਿਹੰਗ ਸਿੰਘ ਜਿਹੜੇ ਆ ਉਹ ਸਿੱਖ ਧਰਮ ਦੀ ਸ਼ਾਨ ਹੈ। ਉਹਨਾਂ ਨੂੰ ਆਪ ਹੀ ਬਦਨਾਮ ਨਾ ਕਰੋ, ਆਪਣੇ ਹੱਥੀਂ ਆਪਣੀਆਂ ਜੜ੍ਹਾਂ ਨਾ ਵੱਢੋ। ਪੰਜੋਂ ਉਂਗਲਾਂ ਚਲੋ ਬਰਾਬਰ ਨਹੀਂ ਹੁੰਦੀਆਂ, ਵਿੱਚ ਗਲਤ ਬੰਦੇ ਵੀ ਹੁੰਦੇ ਆ, ਸਹੀ ਬੰਦੇ ਵੀ ਹੁੰਦੇ ਆ, ਬਟ ਆਪਣੇ ਹੱਥੀਂ ਨਿਹੰਗ ਸਿੰਘਾਂ ਦੇ ਬਾਰੇ ਨੈਗੇਟਿਵ ਕਮੈਂਟ ਕਰਕੇ ਆਪਣੀਆਂ ਜੜ੍ਹਾਂ ਨਾ ਵੱਢੋ।
ਹਾਂਜੀ ਹਾਂਜੀ।
ਸਿੱਖ ਧਰਮ ਨੂੰ ਜਦੋਂ ਲੋੜ ਪਊਗੀ ਤੁਹਾਡੇ ਨਾਲ ਕਿਸੇ ਨੇ ਨਹੀਂ ਖੜ੍ਹਨਾ, ਨਿਹੰਗ ਸਿੰਘਾਂ ਨੇ, ਗੁਰੂ ਦੀ ਫੌਜ ਨੇ ਹੀ ਖੜ੍ਹਨਾ।
ਸਰ, ਜੋ ਆਪਾਂ ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁਣ ਲੋਕ ਘਰ ਵਿੱਚ ਵੀ ਕਰਨ ਲੱਗ ਗਿਆ, ਸਰ ਇਸ ਨੂੰ ਤੁਸੀਂ ਕੀ ਠੀਕ ਮੰਨਦੇ ਹੋ?
ਦੇਖੋ, ਮੰਨਣ ਵਾਲਾ ਮੈਂ ਕੋਈ ਨਹੀਂ ਹੁੰਦਾ ਕਿ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਜੇ ਤੁਸੀਂ ਉਹਦੀ ਪਾਲਣਾ ਕਰ ਰਹੇ ਹੋ ਸਿੱਖ ਰਹਿਤ ਮਰਿਆਦਾ ਦੀ, ਕਿ ਕੁਛ ਨਿਯਮ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਣ ਦੇ, ਹਰ ਕੋਈ ਨਹੀਂ ਰੱਖ ਸਕਦਾ।
ਹੂੰ।
ਜੇ ਆਪਾਂ ਉਹ ਨਿਯਮ ਫੋਲੋ ਕਰ ਰਹੇ ਹਾਂ ਤਾਂ ਸਹੀ ਹੈ, ਅਦਰਵਾਈਜ਼ ਗਲਤ ਹੈ।
ਹਾਂਜੀ। ਅਸੀਂ ਦੇਖਿਆ ਕਿ ਲੋਕ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕਿਸੇ ਮਾਮਲੇ ਨੂੰ ਵੈਰੀਫਾਈ ਕੀਤੇ ਹੋਏ ਬਿਨਾਂ ਹੀ ਕਮੈਂਟਸ ਵਿੱਚ ਆਪਣੀ ਰਾਏ ਪ੍ਰਗਟ ਕਰਨ ਲੱਗ ਜਾਂਦੇ ਆ, ਸੋਸ਼ਲ ਮੀਡੀਆ 'ਤੇ ਕਮੈਂਟਸ ਕਰਨ ਲੱਗ ਜਾਂਦੇ ਆ। ਸਾਨੂੰ ਚਾਹੀਦਾ ਕਿ ਪਹਿਲਾਂ ਪੂਰੀ ਮਾਮਲੇ ਦੀ ਜਾਣਕਾਰੀ ਪ੍ਰਾਪਤ ਕਰੀਏ ਕਿ ਮਾਮਲਾ ਕੀ ਹੈ, ਫਿਰ ਹੀ ਸੋਸ਼ਲ ਮੀਡੀਆ 'ਤੇ ਉਸ ਬਾਰੇ ਕਮੈਂਟ ਕਰੀਏ ਅਤੇ ਆਪਣੀ ਰਾਏ ਪ੍ਰਗਟ ਕਰੀਏ।